ਦਾ ਲੋਕਾਂ ਦਾ ਬਹਿਣ, ਕਿਉਂਕਿ 3 ਦਿਨ ਮੇਲਾ ਲੱਗਦਾ ਹੁੰਦਾ। ਇੱਥੇ ਲੋਕ ਮੇਲਾ ਦੇਖਣ ਆਉਂਦੇ। ਖਿਮਾ ਕਰਨਾ, ਪਿੰਡ ਵਾਲਿਆਂ ਨੂੰ ਪੁੱਛ ਲਿਓ, ਬਜ਼ੁਰਗਾਂ ਨੂੰ, ਅੱਜ ਤੋਂ 60-70 ਸਾਲ ਪਹਿਲਾਂ ਨਗਰ ਦੀਆਂ ਬੱਚੀਆਂ ਬੇਟੀਆਂ ਨੂੰ ਵੀ ਛੱਡ ਆਉਂਦੇ ਸੀ ਵੀ ਇੱਥੇ ਲੋਕ ਮੇਲੇ ਤੇ ਆਉਣਗੇ ਤੇ ਚਲੋ ਦੁਨੀਆ ਦੇ ਵਿਹਾਰ। ਫਿਰ ਸਵਾਮੀ ਜੀ ਮਹਾਰਾਜ ਨੇ ਕਿਰਪਾ ਕਰੀ, ਉਦੋਂ ਨਾ ਚੌਥਾ ਦਿਨ ਬੀਬੀਆਂ ਦਾ ਮੇਲਾ ਲੱਗਦਾ ਹੁੰਦਾ, ਕੋਈ ਪੁਰਸ਼ ਨਹੀਂ ਸੀ ਆ ਸਕਦਾ। ਤੇ ਹੁਣ ਮਹਾਰਾਜ ਦੀ ਕਿਰਪਾ ਵਾ, ਚਾਰੇ ਦਿਨ ਸਾਰੀ ਸੰਗਤ ਦਰਸ਼ਨ ਕਰਦੀ ਹੈ। ਪਰ ਮੈਂ ਮਰਜ਼ਾਦਾ ਤਾਂ ਬਣੀ ਹੁੰਦੀ ਹੈ। ਮੈਨੂੰ ਇੱਕ ਦਿਨ ਬੀਬੀਆਂ ਇੱਥੇ ਮਾਈਆਂ ਕਹਿਣ ਲੱਗੀਆਂ, ਕਹਿੰਦੀਆਂ ਜੀ 3 ਦਿਨ ਤੁਹਾਡਾ ਦੀਵਾਨ ਹੁੰਦਾ। ਮੈਂ ਕਿਹਾ ਹਾਂ ਜੀ, ਪਹਿਲਾਂ ਤੋਂ 3 ਦਿਨ ਹੀ ਆ। ਉਹ ਕਹਿੰਦੇ ਜੀ ਚੌਥੇ ਦਿਨ ਸਾਡਾ ਮੇਲਾ ਹੁੰਦਾ। ਮੈਂ ਕਿਹਾ ਫੇਰ? ਕਹਿੰਦੇ ਤੁਸੀਂ ਸਾਡੇ ਵਾਸਤੇ ਵੀ ਦੀਵਾਨ ਲਾਓ। ਮੈਂ ਕਿਹਾ ਆਪਾਂ ਦੀਵਾਨ ਹੀ ਲਾਉਣਾ, ਚੌਥਾ ਵੀ ਲਾ ਲੈਂਦੇ ਆ। ਸੋ ਇਹ ਚਾਰ ਦੀਵਾਨ ਹੁਣ ਆਪਾਂ ਸੰਗਤ ਸਾਰੀ ਸਜਦੀ ਹੈ, ਗੁਰੂ ਕਿਰਪਾ ਕਰਨ ਤੇ ਚਾਰ ਦੀਵਾਨ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਤੇ ਇੱਥੇ ਗੁਰੂ ਦਾ ਜਸ, ਇਤਿਹਾਸ, ਗੁਰਬਾਣੀ ਵਿਚਾਰ, ਤੇ ਇਹ ਸੇਵਾਵਾਂ ਆਪਾਂ ਨੂੰ ਮਹਾਰਾਜ ਨੇ ਬਖਸ਼ੀਆਂ। ਦਸਵੇਂ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੀ ਸੇਵਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੀ ਸੇਵਾ, ਸਰੋਵਰ ਦੇ ਦਰਬਾਰ ਦੀ ਸੇਵਾ, ਛੇਵੇਂ ਪਾਤਸ਼ਾਹ ਮਹਾਰਾਜ ਦੇ ਗੁਰੂ ਘਰ ਦੀ ਸੇਵਾ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਕਰੀ, ਉਹ ਵੀ ਆਪਣੇ ਹੀ ਆ। ਇਹ ਐਵੇਂ ਸੇਵਾਵਾਂ ਨੇ ਜਿਨ੍ਹਾਂ ਨੂੰ ਬਖਸ਼ਿਸ਼ ਕਰਦੇ ਆ ਗੁਰੂ, ਉਹਨਾਂ ਦੀ ਕਿਰਪਾ ਵਾ। ਤੁਸੀਂ ਸੰਗਤਾਂ ਨੇ ਸਵਾਮੀ ਜੀ ਮਹਾਰਾਜ ਨਾਲ ਰਲ ਮਿਲ ਕੇ ਇਹ ਸੇਵਾਵਾਂ ਕਰੀਆਂ। ਜਦੋਂ ਸੇਵਾ ਸੰਪੂਰਨ ਹੋ ਗਈ, ਆਪਾਂ ਉਹਨਾਂ ਨੂੰ ਸੌਂਪ ਕੇ ਲੰਗਰ ਇੱਧਰ ਚਲਾ ਲਿਆ। ਇਸ ਲਈ ਇਹ ਭੰਡਾਰੇ ਗੁਰੂ ਮਹਾਰਾਜ ਦੇ, ਉਹਨਾਂ ਦਾ ਹੁਕਮ ਹੈ, ਪਾਲਣਾ ਕਰ ਰਹੇ ਆ। ਸਾਰੀ ਗੁਰਸੰਗਤ ਨੂੰ ਫੇਰ ਕਹਾਂ, ਬੇਨਤੀ ਕਰਾਂ, ਆਓ ਵੀ ਸਾਰੀ ਸੰਗਤ ਭੋਜਨ ਪਾਣੀ ਆਪਾਂ ਅਰਦਾਸ ਵਿੱਚ ਵੀ ਸ਼ਾਮਲ ਹੋ ਜਾਓ ਤੇ ਫੇਰ ਆਪਾਂ ਭੋਜਨ ਪ੍ਰਸ਼ਾਦਾ ਪਾਣੀ ਛਕਾਂਗੇ। ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਾਰੀ ਗੁਰਸੰਗਤ ਦਾ ਧੰਨਵਾਦ, ਸ਼ੁਕਰੀਆ, ਜੀ ਆਇਆਂ ਨੂੰ। ਆਪਣੇ ਸਾਰਿਆਂ ਵੱਲੋਂ ਗੁਰੂ ਮਹਾਰਾਜ ਨੂੰ ਕੋਟਾਨ ਕੋਟਾਨ ਨਮਸਕਾਰ। ਗੁਰੂ ਜੀ ਦੀ ਛਤਰ ਛਾਇਆ ਹੇਠ ਇਹ ਸਾਰੇ ਕਾਰਜ ਹੋ ਰਹੇ ਨੇ। ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਉਹਨਾਂ ਨੇ ਇੱਥੇ ਆਰੰਭਤਾ ਕਰੀ ਏ ਸੇਵਾਵਾਂ ਦੀ ਤੇ ਆ ਡਿਊਟੀਆਂ ਦੀ। ਫਿਰ ਸਵਾਮੀ ਜੋਰਾ ਸਿੰਘ ਜੀ ਮਹਾਰਾਜ ਉਹ ਨਿਭਾਉਂਦੇ ਰਹੇ। ਅੱਜ ਆਪਾਂ ਸਾਰੀ ਗੁਰਸੰਗਤ ਰਲ ਮਿਲ ਕੇ ਇਹ ਸਵਾਮੀ ਜੀ ਮਹਾਰਾਜ ਦੀਆਂ ਸੇਵਾਵਾਂ ਨਿਭਾ ਰਹੇ ਆ। ਸਾਰਿਆਂ ਤੇ ਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਆਪਾਂ ਸੇਵਾ ਕਰਦੇ ਰਹੀਏ। ਆਓ ਗੁਰੂ ਅੱਗੇ ਅਰਦਾਸ ਬੇਨਤੀ ਕਰੋ, ਸੰਗਤ ਆਪਾਂ ਸਾਰੀ ਸ਼ਾਮਲ ਹੋਈਏ।
ਤੇ ਇਹਨਾਂ ਸ਼ਬਦਾਂ ਨਾਲ ਗੁਰਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਦੋ ਹੱਥ ਜੋੜ ਕੇ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਗੱਲਾਂ ਯਾਦ ਆਉਂਦੀਆਂ, 1962 ਚ ਮੈਂ ਪਹਿਲੇ ਦਿਨ ਮਹਾਰਾਜ ਦੇ ਦਰਸ਼ਨ ਇੱਥੇ ਕੀਤੇ। ਸਵਾਮੀ ਦਰਬਾਰਾ ਸਿੰਘ ਜੀ ਦੇ ਪਾਵਨ ਪ੍ਰਵਚਨ ਕਈ ਦਿਨ। ਮਹਾਰਾਜ ਜਦ ਤੇ ਆ ਜਿਹੜੇ ਝੰਡੇ ਝੁੱਲ ਰਹੇ ਆ ਗੁਰਮੁਖੋ, ਗੁਰੂ ਧਾਮਾਂ ਤੇ, ਨਾਨਕਸਰ ਤਖਤੂਪੁਰਾ, ਗੁਰੂ ਨਾਨਕ ਸਾਹਿਬ ਦੇ ਪਾਵਨ ਚਰਨ ਪਾਏ। ਗੁਰੂ ਛੇਵੇਂ ਪਾਤਸ਼ਾਹ ਨੇ ਪਾਵਨ ਚਰਨ